ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਜੀ ਉਹ?
ਬੇਟਾ ਸੀ ਜੀ।
ਅੱਛਾ, ਮੌਤ ਦੇ ਅ, ਮਤਲਬ ਹੋਈ ਕਿਵੇਂ ਆ ਜੀ, ਕਿਵੇਂ ਕਾਰਨ?
ਜੀ ਵੀ ਪਤਾ ਨਹੀਂ ਜੀ, ਕੰਮ ਤੇ ਚੰਗਾ ਭਲਾ ਗਿਆ, ਘਰੋਂ ਗਿਆ ਸੀ ਵੀ ਪ- ਅਸੀਂ ਫੋਨ ਲਾਉਂਦੇ ਰਹੇ, ਨੌ ਵਜੇ ਅਸੀਂ ਵਧੀਆ ਗੱਲ ਕੀਤੀ ਆ, ਕਹਿੰਦਾ ਮੰਮਾ ਮੈਂ ਆਉਣਾ ਗਾ, ਫਿਰ ਦਸ ਵਜੇ ਤੱਕ ਫੋਨ ਨਹੀਂ ਚੁੱਕਿਆ।
ਹਾਂ ਹਾਂ ਹਾਂ। ਇਹ ਸਵੇਰ ਦੇ ਨੌ ਵਜੇ ਦੀ ਗੱਲ ਹੈ ਜੀ ਇਹ?
ਨਹੀਂ, ਰਾਤ ਦੇ ਜੀ।
ਅੱਛਾ।
ਹਾਂਜੀ।
ਇਹ ਇਹ ਕਿੰਨੀ ਤਰੀਕ ਦੀ ਗੱਲਬਾਤ ਹੈ ਜੀ?
ਬਾਰਾਂ
ਬਾਰਾਂ ਤਰੀਕ ਦੀ ਹੈ ਜੀ।
ਬਾਰਾਂ ਤਰੀਕ ਦੀ ਹੈ।
ਗਿਆਰਾਂ ਰਾਤ ਦੀ।
ਹਾਂ
ਗਿਆਰਾਂ ਦੀ ਰਾਤ।
ਰਾਤ ਦੇ ਗਿਆਰਾਂ।
ਹਾਂ। ਅੱਛਾ, ਤੇ ਇਹ ਉਹਨਾਂ ਨਾਮ ਕੀ ਸੀ ਬੇਟੇ ਦਾ ਤੁਹਾਡੇ ਦਾ?
ਸੁਖਰਾਜ ਜੀ।
ਤੇ ਕੀ ਕੰਮ ਕੀ ਕਰਦਾ ਸੀਗਾ ਜੀ ਉਹ?
ਉਹ ਸਿਕਿਉਰਿਟੀ ਦੇ ਅੱਗੇ ਕੰਮ ਕਰਦਾ ਸੀ।
ਸਾਡਾ ਭਤੀਜਾ ਹੀ ਲੱਗਦਾ ਸੀ ਮੇਰੇ ਜੇਠ ਦਾ ਮੁੰਡਾ ਸੀ।
ਮੌਤ ਮੌਤ ਕਿਵੇਂ ਹੋਈ ਹੈ ਉਹਦੀ?
ਮੌਤ ਵੀਰੇ ਚਿੱਟਾ ਲਾਉਣ ਨਹੀਂ ਹੋਈ ਆ। ਪਹਿਲਾਂ ਉਹਨਾਂ ਨੇ ਪੰਜ ਛੇ ਮਹੀਨਿਆਂ ਤੋਂ ਜਮਾਂ ਨਹੀਂ ਸੀ ਕੀਤਾ, ਕੋਈ ਨਸ਼ਾ ਨਹੀਂ ਕੀਤਾ।
ਹੂੰ।
ਉਦੋਂ ਡਿਊਟੀ ਤੇ ਗਏ ਆ, ਬਸ ਡਿਊਟੀ ਤੋਂ ਗਏ ਨਹੀਂ, ਪਤਾ ਨਹੀਂ ਕੋਈ ਮਿਲ ਗਿਆ, ਕੋਈ ਗੱਲਬਾਤ ਹੋਈ, ਪਤਾ ਨਹੀਂ ਕੋਈ ਮਿਲਿਆ, ਬਸ ਐਂ ਸਾਨੂੰ ਤਾਂ ਦੱਸਿਆ ਵੀ ਇਹਨੇ ਚਿੱਟਾ ਲਾਇਆ ਵੀ ਤਾਂ ਇਹਦੀ ਮੌਕੇ ਤੇ ਮੌਤ ਹੋਈ।
ਹੂੰ।
ਗਏ ਸੀਗੇ ਜੀ, ਉੱਥੇ ਪਹੁੰਚਣ ਲੱਗੇ ਸੀਗੇ ਜਦ ਮਗਰ ਮਗਰ ਫੋਨ ਆ ਗਿਆ ਪੁਲਿਸ ਵਾਲਿਆਂ ਦਾ ਜੀ ਵੀ ਤੁਹਾਡਾ ਬੰਦਾ ਵੀ ਇਹਨਾਂ ਦਾ ਉਹਦਾ ਉਹਨਾਂ ਐਕਸੀਡੈਂਟ ਕਿਹਾ ਐਕਸੀਡੈਂਟ ਹੋਇਆ ਉਹਦਾ।
ਹਾਂ। ਹਾਂ। ਹਾਂ।
ਤੇ ਚੌਂਕੀ ਗਏ ਆ ਅਸੀਂ ਤੇ ਚੌਂਕੀ ਜਾ ਕੇ ਸਾਨੂੰ ਦੱਸਿਆ ਜੀ।
ਹਾਂ। ਕਿਹੜੀ ਚੌਂਕੀ?
ਤੇ ਆਪਣੇ ਜੀ ਆਹ ਰਘੁਨਾਥ ਰਘੁਨਾਥ ਚੌਂਕੀ,
ਰਘੂ ਚੌ।
ਅੱਛਾ ਅੱਛਾ, ਠੀਕ ਹੈ।
ਉਹਨਾਂ ਨੇ ਸਾਨੂੰ ਤਲਾਕ ਦੱਸਿਆ ਵੀ ਤੁਹਾਡਾ ਬੰਦਾ ਭਾਈ ਐਕਸੀਡੈਂਟ ਹੋਇਆ ਹੈਗਾ ਤੇ ਐਂ ਗੱਲਾਂ ਕਰਕੇ ਉੱਥੇ ਮੋਟਰਸਾਈਕਲ ਪਿਆ ਸੀਗਾ।
ਹਾਂ। ਹਾਂ।